ਵੀ ਸਚਿਨ, ਕਿੰਨੀ ਏਜ ਆ ਵੀ ਤੁਹਾਡੀ? ਕਿੰਨੀ? ਛਿਆਲੀ ਹੈ ਬਾਈ, ਮੈਂ ਤਾਂ ਪੰਤਾਲੀ ਦੱਸਦਾ ਦਾ।
ਡਿਸੀਜਨ ਦਿੰਦਾ ਜੀ ਬੰਦਾ, ਬਹੁਤ ਰੌਂਡੀ ਪਿੱਟਦਾ ਇਹ।
ਇਹ ਮੈਨੂੰ ਇਹ ਦੱਸਣ ਲੱਗਿਆ ਰੋਨੀ, ਮੈਂ ਤਾਂ ਇਹਦੇ ਬਾਰੇ ਦੱਸਣ ਆਇਆ ਸੀਗਾ। ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ।
ਠੀਕ ਠਾਕ ਬਾਈ ਸਾਹਿਬ। ਬਾਈ, ਇਹ ਮੁੰਡਾ ਬਾਈ ਵਾਲੀਬਾਲ ਦਾ ਹੀ ਬਹੁਤ ਤਗੜਾ, ਸ਼ੂਟਿੰਗ ਦਾ ਸ਼ੂਟਿੰਗ ਦਾ ਸ਼ੂਟਿੰਗ ਦਾ ਬਹੁਤ ਤਗੜਾ ਪਲੇਅਰ ਹੈ। ਇਹਨਾਂ ਨੇ ਘੱਟੋ ਘੱਟ ਮੈਂ ਕਹਿੰਦਾ ਹੁਣ ਤੱਕ ਵੀਹ ਪੱਚੀ ਕੱਪ ਜਿੱਤ ਚੁੱਕੇ ਆ ਆਪਣੇ। ਲੋ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਇੱਕ ਵਾਰ ਫੇਰ ਤੋਂ ਆਪਾਂ ਆਪਣੇ ਗਰਾਊਂਡ ਦੇ ਵਿੱਚ ਕ੍ਰਿਕਟ ਖੇਡਦੇ ਹੋਏ ਅੱਜ ਕ੍ਰਿਕਟ ਦਾ ਵਲੌਗ ਬਣਾਵਾਂਗੇ। ਮੁੰਡੇ ਖੇਲਣ ਲੱਗੇ ਵੇ ਆ, ਇਹ ਮੀਂਹ ਮੀਂਹ ਵਿੱਚ ਵੀ ਨਹੀਂ ਹਟਦੇ ਹੈਗੇ। ਨੌ ਬੋਲ ਆ ਬਾਈ, ਨੌ ਬੋਲ ਹੈ, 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 ਨੌ ਨੌ ਬੋਲ ਦੀ ਇਹ ਮੁੰਡਿਆਂ ਨੇ ਰੌਲਾ ਪਾ ਲਿਆ। ਇਹ ਫਿਰ ਬਾਅਦ ਚ ਪੁੱਛਦੇ ਆ, ਕਹਿੰਦੇ ਨੌ ਬੋਲ ਹੈ। ਪਹਿਲਾਂ ਵੀ ਅਸੀਂ ਇਹਨਾਂ ਦਾ ਰੌਲਾ ਪੈਂਦਾ ਆ। ਇਹ ਲੈਗ ਅੰਪਾਇਰ ਖੜਿਆ ਸੀਗਾ ਮੈਂ ਤਾਂ, ਚਲੋ ਮਹਾ ਚੱਲ ਇੱਕ ਬਲੌਗ ਬਣਾ ਲਈਏ, ਦੇਖਦੇ ਆ। ਕ੍ਰਿਕਟ ਖੇਡਦੇ ਖੇਡਦੇ ਰੌਲਾ ਬਹੁਤ ਪੈਂਦਾ ਸਾਡੇ ਇੱਥੇ, ਤੁਹਾਨੂੰ ਪਤਾ ਹੀ ਹੈ ਜਿਹੜੇ ਪਿੰਡਾਂ 'ਚ ਕ੍ਰਿਕਟ ਖੇਡਦੇ ਆ, ਇੱਕ ਬਾਲ ਤੇ ਰੌਲਾ ਪੈ ਜਾਂਦਾ ਹੈ। ਫਿਰ ਇੱਕ ਬਾਲ ਪਾਉਣ ਖਾਤਰੇ ਬਹੁਤ ਟਾਈਮ ਲਾ ਦਿੰਦੇ ਆ। ਅੱਜ ਫੇਰ ਸਾਡਾ ਗਰਾਊਂਡ ਗਿੱਲਾ ਆ ਮੀਂਹ ਕਰਕੇ, ਪਰ ਮੁੰਡੇ ਖੇਲਣਾ ਨਹੀਂ ਹਟਦੇ ਹੈਗੇ। ਮੌਸਮ ਬਹੁਤ ਵਧੀਆ ਹੋਇਆ ਹੋਇਆ। ਇਹ ਹੈ ਜੀ ਸਾਡਾ ਨੌਜਵਾਨ ਮੁੰਡਾ ਵੀਰ, ਵੀਰ ਦੀ ਉਮਰ ਹੈ ਪੰਤਾਲੀ ਸਾਲ ਦੀ ਤੇ ਹਲੇ ਵੀ ਜਨੂਨ ਹੈ। ਇਹ ਵੀਰ ਆਪਣਾ ਆਪ ਖੇਡ ਰਿਹਾ ਤੇ ਉਹ ਵੀਰ ਦਾ ਬੇਟਾ ਖੜਿਆ ਆ ਦੂਜੀ ਸਾਈਡ। ਮਾਂ ਪਿਓ ਪੁੱਤ ਦੋਨੋਂ ਖੇਡਣ ਲੱਗੇ ਵੇ, ਪਰ ਖੇਲਣ ਲੱਗੇ ਵੇ ਆ ਆਪੋਜ਼ਿਟ ਸਾਈਡ, ਦੋਨੋਂ ਸਾਈਡ। ਬਾਈ, ਕ੍ਰਿਕਟ ਦਾ ਜਨੂਨ ਹੈ ਮੁੰਡਿਆਂ 'ਚ, ਖੇਲਣ ਲੱਗੇ ਵੇ ਆ। ਵਧੀਆ ਐਕਟੀਵਿਟੀ ਹੋ ਜਾਂਦੀ ਨਾਲ ਯਾਰ। ਇਹ ਵੀਰ ਕਹਿੰਦੇ ਭੱਜ ਕੇ ਤਿੰਨ ਰਨ ਦੇ ਨਾਲ ਚਾਰ ਚਾਰ ਵੀ ਲੈ ਲੈਂਦਾ ਇਹ। ਕਿਉਂ ਵੀਰ, ਠੀਕ ਨਹੀਂ? ਹਾਂ, ਬੰਦੇ ਦੀ ਫਿਟਨੈਸ ਦੱਸਦੀ ਹੈ। ਓਏ ਹੋਏ, ਸ਼ਾਟ ਆ ਬਾਈ। ਹਾਂ ਵੀ ਸਚਿਨ, ਕਿੰਨੀ ਏਜ ਆ ਵੀ ਤੁਹਾਡੀ? ਕਿੰਨੀ? ਛਿਆਲੀ ਹੈ ਬਾਈ, ਮੈਂ ਤਾਂ ਪੰਤਾਲੀ ਦੱਸਦਾ ਦਾ, ਛਿਆਲੀ ਹੈ। ਤੁਸੀਂ ਆਪ ਦੇਖੋ ਬਾਈ ਦੀ ਏਜ ਦੇ ਬਾਈ ਦੀ ਫਿਟਨੈਸ ਦੇ ਵਿੱਚ ਕਿਆ ਕਹਾਂ। ਇਹ ਬੰਦਾ ਲੈਫਟੀ ਸਪਿਨਰ ਹੈ, ਬਹੁਤ ਤਗੜਾ। ਵੈਸੇ ਤਾਂ ਹਾਲ ਤਾਂ ਹੁਣ ਟੈਨਿਸ ਨਾਲ ਖੇਡ ਰਹੇ ਆ, ਜਿਆਦਾ ਲੈਦਰ ਦੀ ਬਾਲ ਕਰੇ ਕਰਦਾ ਨਾ, ਬਹੁਤ ਤਗੜਾ ਬੋਲਰ ਹੈ ਬਾਈ ਇਹ। ਲੈਦਰ ਮਾਦਾ ਇਹ ਬਈ ਫਿਰਕੀ ਬਣ ਜਾਂਦਾ ਆ। ਲੈਫਟੀ ਆ ਇਹ, ਇਹ ਗੁਗਲੀ ਬਹੁਤ ਤਗੜੀ ਮਾਰਦਾ ਆ। ਇਹ ਹੈ ਮੁੰਡਾ। ਹਾਂ ਜੀ, ਇੱਕ ਬੰਦੇ ਨਾਲ ਹੋਰ ਮਿਲਾਉਂਦੇ ਤੁਹਾਨੂੰ, ਆਪਣਾ ਮਿੱਤਰ ਹੈ
ਇਹ ਬੰਦਾ ਬਹੁਤ ਰੌਂਡੀ ਪਿੱਟਦਾ ਜੀ, ਗਲਤ ਡਿਸੀਜਨ ਦਿੰਦਾ ਇਹ।
ਵਰਿੰਦਰ ਬਾਵਾ। ਇਹ ਦੇ ਆ ਮੈਨੂੰ ਦੱਸਦਾ, ਕਹਿੰਦਾ ਇਹ ਮੈਨੂੰ
ਮੈਂ ਵਾਂ ਇਹ ਗਲਤ ਡਿਸੀਜਨ ਦਿੰਦਾ ਜੀ ਬੰਦਾ, ਬਹੁਤ ਰੌਂਡੀ ਪਿੱਟਦਾ ਇਹ।
ਇਹ ਮੈਨੂੰ ਇਹ ਦੱਸਣ ਲੱਗਿਆ ਰੋਨੀ, ਮੈਂ ਤਾਂ ਇਹਦੇ ਬਾਰੇ ਦੱਸਣ ਆਇਆ ਸੀਗਾ। ਇਹ ਲੈਫਟੀ ਬੈਟਸਮੈਨ ਹੈ ਬਾਈ ਸਾਡੇ ਟੀਮ ਦਾ। ਉਮਰ ਇਹਦੀ ਵੀ ਹੈਗੀ ਹੈ ਚਾਲੀ ਦੇ ਕਰੀਬ, ਪਰ ਮੁੰਡਾ ਚੌਬਰ ਆ ਪੂਰਾ ਹਲੇ।
Hello guys.
ਇਹ ਹੈ ਜੀ ਅਰਸ਼, ਅਰਸ਼ ਲਾਖਿਆਣ।
ਇਹ ਵਾਲੀਬਾਲ ਦਾ ਬਹੁਤ ਤਕੜਾ ਪਲੇਅਰ ਹੈ ਜੀ ਆਪਣਾ, ਨਾਲ ਕ੍ਰਿਕਟ ਵੀ ਬਹੁਤ ਤਕੜੀ ਖੇਡਦਾ ਆ। ਗੁੱਡ ਕੈਚ, ਕੈਚ ਫੜ ਲਿਆ ਮੁੰਡੇ ਨੇ। ਚਲੋ ਜੀ, ਆਪਣੀ ਆ ਗਈ ਬੈਟਿੰਗ, ਹੁਣ ਥੋੜ੍ਹਾ ਜਿਹਾ ਆਪਾਂ ਬੈਟ ਕਰਦੇ ਹਾਂ।
ਸ਼ਾਨਦਾਰ ਸਿਕਸ।
ਲੋ ਜੀ, ਜਿੱਤ ਕੇ ਪਹਿਲਾ ਮੈਚ ਤਾਂ ਅਸੀਂ, ਹੁਣ ਦੂਜਾ ਮੈਚ ਸਟਾਰਟ ਕਰਿਆ। ਬੈਟਿੰਗ ਕਰ ਰਹੇ ਤੇ ਥੱਕ ਗਏ, ਪਸੀਨਾ ਆ ਗਿਆ ਬਹੁਤ ਜ਼ਿਆਦਾ, ਹੁਮਸ ਬਹੁਤ ਹੈ, ਹਿਊਮਿਡਿਟੀ ਬਹੁਤ ਜ਼ਿਆਦਾ ਹੋਈ ਵੀ ਹੈ। ਪਾਣੀ ਪੀਂਦੇ ਆ, ਲੱਦਾਂ ਹੀ ਅਰਸ਼ ਪਾਣੀ
ਖੇਲਣਾ ਬੁੱਗੇ। ਇਹਨੂੰ ਮੇਰੇ ਫਿਰ ਸਾਂਝਾ ਹੀ ਕਰ ਲਓ। ਇਹਨੇ ਖੇਲਣਾ। ਓ ਇਹਨੂੰ ਸਾਂਝਾ ਕਰ ਲਓ ਯਾਰ।
ਆਪਣੀ। ਉਹ ਆ ਗਏ ਨਵੀਨ ਜੀ, ਇਹ ਵੀ ਫਿੱਟ ਹੋਣ ਆਉਂਦੇ ਆ ਪ੍ਰਧਾਨ।
ਹੋਰ ਕੋ ਲੱਜ ਲੱਗ ਕੇ ਇੱਧਰ ਆ ਬਹੁਤ
ਵੈਸੇ ਪਹਿਲਾਂ ਨਾਲੋਂ ਤੇ ਬਹੁਤ ਜ਼ਿਆਦਾ ਫਿੱਟ ਹੋ ਗਿਆ।
ਫਿੱਟ ਹੋ ਗਏ ਬਾਈ, ਢਿੱਡ ਦਾ ਦੇਖ।
ਹਾਂ, ਪਹਿਲਾਂ ਨਾਲੋਂ ਤੇ ਬਹੁਤ ਜ਼ਿਆਦਾ ਕੰਟਰੋਲ ਕਰ ਲਿਆ ਵੇਟ ਇਹਨਾਂ ਦਾ। ਬਾਈ ਦਾ ਵੇਟ ਬਹੁਤ ਪਾ ਕਰ ਰਹੀ ਬੈਟਿੰਗ ਬਾਈ। ਹੋਰ ਨਵੀਨ, ਜਾ ਰਹੇ ਨਹੀਂ ਜਿੰਮ ਬਾਈ? ਬਾਈ ਕੋਲ?
ਜਾਈਦਾ ਜਿੰਮ ਜਾਈਦਾ ਪੂਰਾ।
ਚੱਲ ਵਧੀਆ ਵਧੀਆ। ਬਾਈ ਕੋਲ ਜਾ ਰਿਹਾ?
ਹਾਂ, ਸਿੱਲੇ ਬਾਈ।
ਸਿੱਲੇ ਬਾਈ ਕੋਲ? Good good good.
Wide ਹੈ।
Arsh, volleyball ਦਾ ਮੈਚ
ਯੈਸ ਬ్రో, ਸ਼ਾਮ ਨੂੰ ਐਟ ਨਾਈਟ।
ਸ਼ਾਮ ਨੂੰ ਐਟ ਨਾਈਟ ਖੇਲਣਾ ਆ।
ਯੈਸ,
ਠੀਕ ਹੈ ਠੀਕ ਹੈ। ਇਸ ਵਾਰ ਫਿਰ ਕੱਪ ਕੁੱਪ ਕਿੱਧਰ?
ਕੱਪ ਜਿੱਤੂਗੇ ਜਾਂ ਟੂਰਨਾਮੈਂਟ ਆਊਗਾ।
ਹਾਂ ਜ਼ਰੂਰ।
ਯੈਸ
ਇਹ ਮੁੰਡਾ ਬਾਈ ਵਾਲੀਬਾਲ ਦਾ ਹੀ ਬਹੁਤ ਤਗੜਾ, ਸ਼ੂਟਿੰਗ ਦਾ ਸ਼ੂਟਿੰਗ ਦਾ ਸ਼ੂਟਿੰਗ ਵਾਲਾ ਬਹੁਤ ਤਗੜਾ ਪਲੇਅਰ ਹੈ। ਇਹਨਾਂ ਨੇ ਘੱਟੋ ਘੱਟ ਮੈਂ ਕਹਿੰਦਾ ਹੁਣ ਤੱਕ ਵੀਹ ਪੱਚੀ ਕੱਪ ਜਿੱਤ ਚੁੱਕੇ ਆਪਣੇ ਪਿੰਡ ਵਾਸਤੇ। ਖਾਨਪੁਰ ਪਿੰਡ ਆ ਜੀ ਆਪਣਾ, ਖਾਨਪੁਰ ਪਿੰਡ ਵਾਸਤੇ। ਗੁੱਡ ਹੈ ਬ్రో। ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ।
ਠੀਕ ਠਾਕ। ਬਾਈ ਸਾਹਿਬ ਬਾਈ ਕੋਚ ਆ ਬਾਈ ਆਪਣੇ ਕ੍ਰਿਕਟ ਦੇ।
ਪਹਿਲਾਂ ਹੁੰਦੇ ਤੇ ਹੁਣ ਬਜ਼ੁਰਗ ਹੋ ਗਏ, ਦਾੜੀ ਚਿੱਟੀ ਹੋ ਗਈ, ਪਰ ਆਉਂਗੇ ਆਉਂਗੇ ਆਵਾਂਗੇ, ਬੈਕ ਬੈਕ ਕਰਾਂਗੇ ਕਰਾਂਗੇ ਬੈਕ,
ਬਾਈ ਹੁਣ ਬਜ਼ੁਰਗ ਹੋ ਗਏ। ਹਾਂ, ਪਰ ਐਕਸਪੀਰੀਅੰਸ ਬਹੁਤ ਆ ਬਾਈ, ਐਕਸਪੀਰੀਅੰਸ ਬਹੁਤ ਹੈ। ਬੈਟ ਤੇ ਬਾਲ ਤਾਂ ਹੁਣ ਵੀ ਆਂਦੀ ਹੈ। ਹਾਂ, ਬੈਟ ਤਾਂ ਹੁਣ ਵੀ ਬਾਲ ਵਧੀਆ ਆਂਦੀ ਬਾਈ।
ਆਵਾਂਗੇ ਆਵਾਂ।
ਹਾਂ ਹਾਂਜੀ, ਆ ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਤੇ ਪਿਓ ਪੁੱਤ ਦੀ ਆ, ਹੁਣ ਬਾਪੂ ਬੈਟਿੰਗ ਕਰਨ ਲੱਗਿਆ ਹੋਇਆ ਤੇ ਪੁੱਤ ਬੋਲਿੰਗ ਕਰਨ ਲੱਗਿਆ ਹੋਇਆ। ਤੁਹਾਨੂੰ ਦਿਖਾਉਂਦੇ ਆ ਮੁੰਡੇ ਦੀ ਬੋਲਿੰਗ ਵੀ ਚੈੱਕ ਕਰਾਉਂਦੇ ਆ। ਆ ਲਓ ਜੀ, ਚੈੱਕ ਕਰੋ ਮੁੰਡੇ ਦੀ ਬੋਲਿੰਗ।
ਪਰ ਫਿਲਹਾਲ ਤਾਂ ਛੱਕਾ ਖਾ ਗਿਆ ਮੁੰਡਾ, ਚੱਲ ਕੋਈ ਗੱਲ ਨਹੀਂ। ਬਾਪੂ ਵਾਲੇ ਨੌਨ ਸਟ੍ਰਾਈਕ ਤੇ ਦਾ ਬਾਪੂ ਵੀ ਆਊਗਾ। ਚਲੋ ਚਲੇ ਗਿਆ ਹੁਣ ਮੁੰਡੇ ਵੀ, ਓਵਰ ਹੋ ਗਿਆ, ਬਾਅਦ ਚ ਦਿਖਾਉਂਦੇ ਤੁਹਾਨੂੰ।
ਫੋਨ ਹੀ ਬੰਦ ਹੋ ਗਿਆ ਮੇਰੇ ਤਾਂ।
ਚੱਲ ਗਿਆ, ਕੀ ਹੋ ਗਿਆ?
ਨਾ ਕੰਪਲੇਂਟ ਕਰੋ ਆਈਡੀਆ ਦਾ ਸਿਮ।
ਵਾਹ ਠੀਕ ਹੈ।
ਨਾ ਜੀ।
ਅੱਜ ਪ੍ਰੋਬਲਮ ਚੱਲਦੀ ਸੀ ਮੁਝੇ ਤੋਂ ਲਾ ਤੇਰੇ।
ਹਾਂਜੀ ਹਾਂਜੀ।
ਅੱਜ ਆਏ ਨੀ ਸਵੇਰੇ?
ਨਾ ਜੀ, ਸਿਮ ਕਰਕੇ।
ਵਾਹ ਠੀਕ ਹੈ। ਕਿਹਨਾਂ ਵੀਰ, ਦੂਜਾ ਮੈਚ ਤਾਂ ਹਾਰ ਗਏ ਆਪਾਂ।
ਹਾਂ, ਦੂਜਾ ਹਾਰ ਗਏ।
ਚੱਲ ਕੋਈ ਗੱਲ ਨਹੀਂ। ਚਲੋ ਜੀ, ਦੂਜਾ ਮੈਚ ਤਾਂ ਗਏ ਹਾਰ, ਅਸੀਂ ਹੁਣ ਹੱਕ ਹਾਰ ਗਏ। ਚੱਲੀਏ ਹੁਣ ਘਰਾਂ ਨੂੰ, ਫਿਰ ਮਿਲਦੇ ਆ। ਫੇਰ।